ਪੰਜਾਬੀ ਨੌਜਵਾਨਾਂ ਦਾ, ਪੰਜਾਬੀ ਜੋਸ਼ ਦਾ ਇਹ ਬੁਲੰਦ ਤਿਰੰਗਾ ਮਾਰਚ, ਜਿਹੜੀ ਸਿਰਫ ਡੈਡੀਕੇਟਿਡ ਸੀ ਇੰਡੀਅਨ ਆਰਮੀ ਨੂੰ, ਜੈ ਜਵਾਨ ਜੈ punjab. ਇਹਦੀ ਸੋਚ ਇਹ ਸੀ ਕਿ ਪੰਜਾਬੀਆਂ ਨੇ ਹਮੇਸ਼ਾ ਹੀ ਹਰ ਲੜਾਈ 'ਚ ਸਭ ਤੋਂ ਵੱਡਾ ਯੋਗਦਾਨ ਪਾਇਆ, ਮੋਹਰੀ ਯੋਗਦਾਨ ਪਾਇਆ ਹਿੰਦੁਸਤਾਨ ਦੀ ਆਜ਼ਾਦੀ ਲਈ, ਹਿੰਦੁਸਤਾਨ ਦੀ ਇਸ ਮਿੱਟੀ ਲਈ ਲੜੇ ਆ। ਤੇ ਇਸ ਮੌਕੇ ਤੇ ਕੋਈ ਰਾਜਨੀਤਿਕ ਪਾਰਟੀ ਸਿਆਸਤ ਕਰੇ, ਉਹਨੂੰ ਇੱਕ ਸਾਫ਼ ਪੰਜਾਬੀਆਂ ਦਾ ਜਵਾਬ ਹੈ। ਇਹ ਠਾਠਾਂ ਮਾਰਦਾ ਇਕੱਠ ਇਸ ਗੱਲ ਨੂੰ ਸੰਕੇਤ ਦਿੰਦਾ ਹੈ ਕਿ ਜਿਹੜੇ ਕੇਜਰੀਵਾਲ ਸਾਹਿਬ ਸਪੋਕਸਪਰਸਨ ਬਣ ਗਏ ਆ ਅੱਜ ਪਾਕਿਸਤਾਨ ਦੇ, ਉਹਦੀ ਇਹ ਨੌਜਵਾਨ ਨਿੰਦਿਆ ਕਰਦਾ। ਜਿਹੜੇ ਇਹ ਨੌਜਵਾਨ, ਇਹ ਕੇਜਰੀਵਾਲ ਸਾਹਿਬ ਅੱਜ ਫੌਜ ਤੇ ਮੈਂ ਸਮਝਦਾ ਸਵਾਲ ਉਠਾ ਰਹੇ ਆ, ਉਹਨਾਂ ਨੇ ਹਰੇਕ ਦੁਨੀਆ ਨੂੰ ਬੇਈਮਾਨ ਕਿਹਾ ਤੇ ਅੱਜ ਫੌਜ ਤੇ ਵੀ ਇਹੋ ਜਿਹੇ ਇਲਜ਼ਾਮ ਲਾ ਰਹੇ। ਇਹ ਕਦੇ ਕੋਈ ਨੌਜਵਾਨ ਨਾ punjab ਦਾ ਨਾ ਹਿੰਦੁਸਤਾਨ ਦਾ ਬਰਦਾਸ਼ਤ ਕਰੂਗਾ। ਨਾਲ ਹੀ ਮੈਂ ਸਮਝਦਾ ਸੀ ਪਟਿਆਲੇ ਤਾਂ ਆਏ ਆ ਕਿ ਪਟਿਆਲੇ ਦੇ ਮੋਤੀ ਮਹਿਲ ਦੇ ਕਪਤਾਨ, ਜਿਨ੍ਹਾਂ ਤੋਂ ਸਾਨੂੰ ਆਸ ਸੀ ਕਿ ਰਾਹੁਲ ਗਾਂਧੀ ਨੇ ਜੇ ਸ਼ਲਾਘਾ ਕੀਤੀ ਹੈ ਮੋਦੀ ਸਾਹਿਬ ਦੀ ਇਹ ਸਰਜੀਕਲ ਸਟ੍ਰਾਈਕਸ ਦੀ, ਉਹ ਜਾ ਕੇ ਵੈਸੇ ਤਾਂ ਅੰਮ੍ਰਿਤਸਰ ਜਾਂਦੇ ਨਹੀਂ, ਮਗਰ ਰਾਜਨੀਤੀ ਕਰਨ ਚਲੇ ਗਏ ਆ। ਸਾਨੂੰ ਇਸ ਗੱਲ ਦੀ ਤਾਂ ਸਮਝ ਹੈ ਕਿ ਉਹਨਾਂ ਦੇ ਬੜੇ ਡੂੰਘੇ ਰਿਸ਼ਤੇ ਆ ਸਰਹੱਦ ਤੋਂ ਪਾਰ, ਬੜੇ ਗੂੜ੍ਹੇ ਰਿਸ਼ਤੇ ਆ, ਬੜੀ ਸਟਰੋਂਗ ਉਹਨਾਂ ਦੀਆਂ ਫੀਲਿੰਗਸ ਨੇ, ਮਗਰ ਇਹਨਾਂ ਸਾਰੀਆਂ ਗੱਲਾਂ ਨੂੰ ਪਾਸੇ ਰੱਖ ਕੇ ਟਰੂ ਟੂ ਬੀਇੰਗ ਅ ਫੌਜੀ ਉਹਨਾਂ ਤੋਂ ਅੱਜ ਆਸ ਰੱਖਦੇ ਆ ਪੰਜਾਬੀ ਨੌਜਵਾਨ। ਉਹਨਾਂ ਨੂੰ ਸੰਕੇਤ ਦੇਣ ਆਏ ਆ ਕਿ ਤੁਸੀਂ ਭਾਵੇਂ ਸਤਿਕਾਰ ਕਰਾ ਨਾ ਕਰੋ, ਇਹ ਨੌਜਵਾਨ ਠੋਕ ਕੇ punjab ਦੀ ਧਰਤੀ ਨਾਲ, punjab ਦੀ ਹਿੰਦੁਸਤਾਨ ਦੀ ਆਰਮੀ ਨਾਲ ਖਲੋਣਗੇ।
ਮਜੀਠੀਆ ਸਾਹਿਬ, 54 ਅਬਜ਼ਰਵਰ ਜਿਹੜੇ ਆਮ ਆਦਮੀ ਪਾਰਟੀ punjab 'ਚ ਲਾਏ ਸੀਗੇ, ਸਾਰੇ ਅੱਜ ਵਿਡਰਾਅ ਕਰ ਲਏ ਗਏ।
ਹਲੇ ਤਾਂ 54 ਅਬਜ਼ਰਵਰ ਵਿਡਰਾਅ ਕੀਤੇ ਆ। ਛੇਤੀ ਛੇਤੀ ਆ ਸਵੇਰੇ ਜਿੰਨੇ ਵੀ ਬਾਹਰ ਬਹਿਰੂਪੀਏ ਨੇ ਜਾਂ ਫਰਾਡ ਨੇ ਜਾਂ ਦੋਗਲੀ ਰਾਜਨੀਤੀ ਕਰਨ ਵਾਲੇ ਨੇ, ਗੈਰ ਪੰਜਾਬੀ, ਸਾਰੇ ਇੱਥੋਂ ਚੱਲਦੇ ਲੋਕਾਂ ਨੇ ਕਰਦੇ ਨੇ।
ਕਿ ਅੱਜ ਸਾਡੀ ਜਿਹੜੀ ਯੂਥ ਦਾ ਰੋਡ ਸ਼ੋਅ ਹੈ, ਮਜੀਠੀਆ ਸਾਹਿਬ ਜਾ ਰਹੇ ਨੇ, ਇੰਨਾ ਉਭਾਰ ਆਇਆ ਹੈ, ਕੋਈ ਪਿੰਡ ਚੋਂ ਕੋਈ ਸ਼ਹਿਰ ਚੋਂ ਕੋਈ ਯੂਥ ਰਿਹਾ ਹੀ ਨਹੀਂ ਜਿਹੜਾ ਮੋਟਰਸਾਈਕਲ ਦੇ ਨਾਲ। ਸਾਰੀਆਂ ਸੜਕਾਂ ਜਾਮ ਹੋ ਗਈਆਂ ਤੇ ਕੋਈ ਜਿਹੜੀ ਗੱਲ ਕਰਦੇ ਸੀ ਕਿ ਆਪ ਨਾਲ ਜਾਂ ਹੋਰ ਦੇ, ਅੱਜ ਸਾਰਾ ਕੁਝ ਖਤਮ ਹੋ ਗਿਆ ਉਹਨਾਂ ਦਾ। ਅੱਜ ਸਾਡੇ ਨੌਜਵਾਨ ਬੱਚਿਆਂ ਨੇ ਦੱਸਤਾ ਕਿ shiromani akali dal ਤੋਂ ਬਿਨਾਂ ਹੋਰ ਕੋਈ ਗੱਲ ਹੈ ਹੀ ਨਹੀਂ। ਅਸੀਂ ਜਿੰਨਾ ਨੌਜਵਾਨ ਹੈ, ਕਾਲਜਾਂ ਦੇ ਮੁੰਡੇ, ਸਾਡੀ ਨੌਜਵਾਨ ਪੀੜ੍ਹੀ ਅੱਜ ਸਾਰੀ shiromani akali dal ਦੇ ਨਾਲ ਮੋਟਰਸਾਈਕਲ ਚੜ੍ਹੀ ਹੋਈ ਹੈ। ਸਾਨੂੰ ਬਲਕਿ ਡਰ ਸੀ ਵੀ ਐਡਾ ਬੜਾ ਇਕੱਠ ਹੈ, ਕੋਈ ਇਨਸੀਡੈਂਟ ਵਗੈਰਾ ਨਾ ਹੋ ਜਾਵੇ, ਪਰ ਇੰਨੇ ਡਿਸਪਲਿਨ 'ਚ ਜੋ ਕਹਿਤਾ ਉਹਦੇ ਉੱਤੇ ਫੁੱਲ ਚੜਾਏ ਨੇ।
ਸਭ ਵਧੀਆ।
ਦੇਖੋ, ਉਹ ਤਾਂ ਹੁਣ ਕਹਿਣਗੇ ਹੀ ਇਹ ਗੱਲ, ਇਹ ਵੀ ਕੋਈ ਦੋ ਰਾਇ ਨਹੀਂ ਕਿ ਰਸਤੇ ਵੀ ਸਾਰੇ ਜਾਮ ਹੋ ਗਏ, ਹੋਰ ਆ ਗਏ, ਪਰ ਅਸੀਂ ਇੰਤਜ਼ਾਮ ਇੰਨੇ ਵਧੀਆ ਕੀਤੇ ਨੇ। ਮੈਂ ਐਡਮਿਨਿਸਟ੍ਰੇਸ਼ਨ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਕਦੇ ਬ੍ਰੇਕ ਨਹੀਂ ਪਾਉਣ ਦਿੱਤੀ। ਦੇਖ ਲਓ ਪਿੱਛੇ ਕੋਈ ਗੱਡੀ ਲੱਗੀ ਹੋਵੇ, ਉਹਨਾਂ ਨੇ ਐਦਾਂ ਦੇ ਰਸਤੇ ਕੱਢਦੇ ਕਿ ਟ੍ਰੈਫਿਕ ਨੂੰ ਕਿਸੇ ਨਾ ਕਿਸੇ ਪਾਸੇ ਚੜ੍ਹਾਤਾ। ਇਸ ਗੱਲ ਨਾਲ ਮੈਂ ਸਹਿਮਤ ਹਾਂ ਆਪੋਜੀਸ਼ਨ ਕਿ ਰਸਤੇ ਸਾਰੇ ਜਾਮ ਹੋ ਗਏ, ਕਿਤੇ ਜਗ੍ਹਾ ਨਹੀਂ ਹੈ ਜਾਣ ਆਉਣ ਜਾਣ ਨੂੰ।
ਰਖੜਾ ਸਾਹਿਬ, ਜਿਹੜਾ ਕਿ ਦੂਸਰੇ ਧਿਰਾਂ ਵੱਲੋਂ ਦੋਸ਼ ਲਗਾਇਆ ਗਿਆ ਸੀਗਾ ਕਿ punjab ਦਾ ਯੂਥ ਜਿਹੜਾ ਹੈ ਉਹ ਨਸ਼ਈ ਹੈ, ਕੀ ਇਹ ਜਿੱਦਾਂ ਦੇ ਇਕੱਠ ਯੂਥ ਵੱਲੋਂ ਹੋ ਰਹੇ ਨੇ, ਕੀ ਇਹ ਸਾਬਤ ਨਹੀਂ ਕਰਦੇ ਕਿ ਇਹ ਯੂਥ ਹੀ ਅੱਗੇ ਆਉਣ ਵਾਲੀ ਸਰਕਾਰ ਨੂੰ ਬਦਲੇਗਾ?
ਦੇਖੋ, ਮੈਂ ਦੱਸਦਾ, ਮੈਂ ਕਦੇ ਕਿਸੇ ਖਿਲਾਫ ਮਾੜੀ ਗੱਲ ਕਹੀ ਨਹੀਂ। ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ punjab ਦਾ ਨੌਜਵਾਨ ਨਸ਼ਈ ਹੈ, ਮੈਂ ਕਹਿੰਦਾ ਇਹਨਾਂ ਤੋਂ ਗੰਦਾ ਬੰਦਾ ਕੋਈ ਨਹੀਂ ਹੈ। ਇਹ punjab ਦੇ ਦੁਸ਼ਮਣ ਨੇ, ਇਹ punjab ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਮੈਂ ਵਿਸ਼ਵਾਸ ਨਾਲ ਕਹਿ ਸਕਦਾ ਕਿ punjab ਦੇ ਵਿੱਚ ਕੋਈ ਨਸ਼ਈ ਨਹੀਂ ਹੈ। ਅਸੀਂ ਮਹਿੰਦਰਾ ਕਾਲਜ ਦੇ ਵਿੱਚ ਐਡਮਿਸ਼ਨਾਂ ਕੀਤੀਆਂ, ਡੋਪ ਟੈਸਟ ਕੀਤਾ, ਇੱਕ ਨਹੀਂ ਆਇਆ। 10,000 ਮੁੰਡਾ ਆਇਆ ਸੀ ਫੌਜ ਦੇ ਵਿੱਚ ਭਰਤੀ ਹੋਣ ਖਾਤਰ, ਡੋਪ ਟੈਸਟ ਕੀਤਾ, ਇੱਕ ਨਹੀਂ ਆਇਆ। ਅਸੀਂ 6.5 ਲੱਖ ਬੰਦੇ ਦਾ ਡੋਪ ਟੈਸਟ ਕੀਤਾ ਪੁਲਿਸ ਦੇ ਭਰਤੀ ਹੋਣ ਖਾਤਰ। ਜਿਹੜੇ ਮੁੰਡੇ ਦਵਾਈ ਲੈ ਕੇ ਆਏ ਸੀ, ਕਿਹਨੂੰ ਬੁਖਾਰ ਹੈ, ਕਿਸੇ ਦਾ ਸਿਰ ਦੁਖਦਾ ਹੈ, ਉਹ ਵੀ ਡੋਪ ਟੈਸਟ ਦੇ ਵਿੱਚ ਆ ਗਏ, ਪਰ ਉਹਨਾਂ ਦੀ ਗਿਣਤੀ ਵੀ 1000 ਮਗਰ 1-2% ਹੈ। ਸੋ ਇਹ ਤੋਂ ਪਤਾ ਲੱਗਦਾ ਹੈ ਜਿਹੜਾ punjab ਹੈ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ, ਇੱਥੇ ਨਸ਼ੇ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ।
ਇਹ ਯੂਥ ਹੀ ਸਾਬਤ ਕਰੇਗਾ ਹੁਣ ਆਉਣ ਵਾਲੇ।
ਆਹ ਜਾਓ, ਯੂਥ ਨੇ ਸਾਬਤ ਕਰਤਾ ਜੀ, ਯੂਥ ਨੇ ਸਾਬਤ ਕਰਤਾ। ਅੱਜ ਸਾਡਾ ਯੂਥ ਹਰ ਜਗ੍ਹਾ ਤੇ ਅੱਗੇ ਆ, ਤੁਸੀਂ ਦੇਖ ਰਹੇ ਹੋ। ਅਸੀਂ ਵੀ ਨਹੀਂ ਸੋਚਿਆ ਐਡਾ ਕਿ ਐਡਾ ਉਭਾਰ ਆਊਗਾ ਤੇ ਇੰਨੇ ਨੌਜਵਾਨ ਸਾਡੇ ਮੋਟਰਸਾਈਕਲ ਚੜ੍ਹ ਕੇ ਆਉਣਗੇ ਔਰ ਇੰਨੇ ਡਿਸਿਪਲਿਨਡ ਆਉਣਗੇ। ਸੋ ਇਹ ਤੋਂ ਪਤਾ ਲੱਗਦਾ ਸਾਡੇ ਯੂਥ ਨੂੰ ਇਸ ਗੱਲ ਦਾ ਗੁੱਸਾ ਹੈ ਕਿ ਇਹ ਜਿਹੜੇ ਬਾਹਰੋਂ ਆ ਕੇ ਇਹ ਗੱਲ ਕਹਿੰਦੇ ਨੇ ਕਿ punjab 'ਚ 70% ਲੋਕ ਨਸ਼ਈ ਨੇ, ਇਹ ਇੱਕੋ ਇੱਕ ਮਕਸਦ ਹੈ ਇਹਨਾਂ ਦਾ ਕਿ punjab ਨੇ ਤਰੱਕੀ ਕੀਤੀ ਹੈ, punjab ਦੀ ਡਿਵੈਲਪਮੈਂਟ ਹੋਈ ਹੈ, punjab ਦੇ ਸੜਕਾਂ ਵਧੀਆ ਬਣੀਆਂ ਨੇ, ਸੜਕ punjab ਦੇ ਵਿੱਚ ਕਾਲਜ ਚੰਗੇ ਬਣੇ ਨੇ, ਯੂਨੀਵਰਸਿਟੀ ਚੰਗੀਆਂ ਬਣੀਆਂ ਨੇ, ਸਾਡੇ ਨੌਜਵਾਨ ਬਹੁਤ ਵਧੀਆ ਪੜ੍ਹਾਈ ਕਰ ਰਹੇ ਨੇ। ਆਹ ਤੁਸੀਂ ਦੇਖਿਆ ਸਰਕਾਰੀ ਸਕੂਲਾਂ ਦੇ ਵਿੱਚ 97-97% ਨੰਬਰ ਆਏ ਨੇ ਬੱਚਿਆਂ ਦੇ, ਔਰ ਅਸੀਂ ਅਵਾਰਡ ਦਿੱਤੇ ਉਹਨਾਂ ਨੂੰ। ਸੋ ਇਹ ਚੀਜ਼ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਇਹ ਨਸ਼ਈ ਕਹਿ ਕੇ, ਹੋਰ ਕਹਿ ਕੇ ਸਾਨੂੰ ਭੜਕਾਉਣਾ ਚਾਹੁੰਦੇ ਨੇ, ਪਰ ਸਾਡਾ ਨੌਜਵਾਨ ਬਹੁਤ ਸਿਆਣਾ ਨਾਲ ਭੜਕਦਾ, ਪਰ ਉਹ ਇਹ ਸਾਬਤ ਕਰਦਾ ਹੈ ਕਿ ਜਿਹੜੇ ਅਸੀਂ ਹਾਂ, ਜੋ ਅਸੀਂ ਕਰ ਸਕਦੇ ਹਾਂ ਉਹ ਦੁਨੀਆ 'ਚ ਕੋਈ ਨਹੀਂ ਕਰ ਸਕਦਾ। ਨੌਜਵਾਨਾਂ ਨੇ ਅਮਰੀਕਾ 'ਚ, ਕੈਨੇਡਾ 'ਚ, ਜਾਪਾਨ 'ਚ, ਇਟਲੀ 'ਚ, ਆਹ ਦੇਖ ਲਓ ਤੁਸੀਂ, ਕੈਨੇਡਾ ਦੇ ਵਿੱਚ 19 ਮੈਂਬਰ ਪਾਰਲੀਮੈਂਟ ਨੇ ਸਾਡੇ। ਇਹ ਸਾਡੀ ਪੰਜਾਬੀਆਂ ਦੀ ਪੈਦਾਇਸ਼ ਹੈ, ਸਾਡੇ ਪੰਜਾਬੀਆਂ ਦੀ ਦੇਣ ਹੈ।
ਰਖੜਾ ਸਾਹਿਬ, ਕੈਪਟਨ ਅਮਰਿੰਦਰ ਨੇ ਦੋਸ਼ ਲਗਾਏ ਹੈ ਸਰਕਾਰ ਤੇ ਕਿ ਇਹ ਮਾਹੌਲ ਜਿਹੜਾ ਬਣਾਇਆ ਜਾ ਰਿਹਾ ਹੈ ਵਾਰ ਵਾਲਾ ਤੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਘਰਾਂ ਚੋਂ ਕੱਢਿਆ ਜਾ ਰਿਹਾ, ਕਿ ਉਹਨਾਂ ਦਾ ਕਹਿਣਾ ਕਿ ਮੈਂ ਖੁਦ ਜਿਹੜਾ ਹੈਗਾ ਪਿੰਡ ਦੇ ਵਿੱਚ ਜਾ ਕੇ ਬੈਠਾਂਗਾ।
ਪਿੰਡ 'ਚ ਜਾ ਕੇ ਬੈਠਾ।
ਇਸ ਤੇ ਤੁਹਾਡਾ ਕੀ ਰਿਐਕਸ਼ਨ?
ਨਾ ਕੋਈ ਨਿਕਲਿਆ। ਅਸੀਂ ਸਾਰੇ ਜਾਣੇ ਸਰਕਾਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ punjab ਸਭ ਤੋਂ ਪਹਿਲਾਂ ਬਾਰਡਰ ਤੇ ਜਾ ਕੇ ਆਏ ਨੇ, ਉਹਨਾਂ ਦੀ ਦੁੱਖ ਤਕਲੀਫਾਂ ਸੁਣੀਆਂ ਨੇ। ਅਸੀਂ ਸਰਕਾਰ ਨੇ ਉਹਨਾਂ ਨੂੰ ਕਹਿਤਾ ਕਿ ਵਾਢੀ ਵੀ ਕਰ ਲਓ ਤੁਸੀਂ, ਦਿਨ 'ਚ ਇੱਥੇ ਰਹੋ, ਜੋ ਤੁਸੀਂ ਥੋੜ੍ਹਾ ਲਿਆਉਣ ਦਾ, ਲਿਜਾਣ ਦਾ, ਖਾਣ ਦਾ, ਪੀਣ ਦਾ ਇੰਤਜ਼ਾਮ ਸਾਰੇ ਅਸੀਂ ਕਰਾਂਗੇ। ਅਸੀਂ ਈਵਨ ਉਹਦੀ ਜਿਹੜੀ ਜਿੰਸ ਹੈ, ਫਸਲ ਹੈ, ਉਹਦੇ ਲਈ ਟਰਾਂਸਪੋਰਟੇਸ਼ਨ ਫ੍ਰੀ ਕਰਤੀ ਕਿ ਉੱਥੋਂ ਲਿਜਾ ਕੇ punjab ਦੇ ਕਿਸੇ ਕੋਨੇ ਤੋਂ ਲੈ ਕੇ ਜਾਣੀ ਹੈ, ਉਹ ਅਸੀਂ ਫ੍ਰੀ ਚੁੱਕ ਕੇ ਲੈ ਕੇ ਆਵਾਂਗੇ, ਟਰੱਕਾਂ ਨੂੰ ਕਿਰਾਇਆ ਅਸੀਂ ਦੇਵਾਂਗੇ। ਜੋ ਬਾਦਲ ਸਾਹਿਬ ਕਰ ਸਕਦੇ ਨੇ ਕੋਈ ਨਹੀਂ ਕਰ ਸਕਦਾ। ਮੈਨੂੰ ਯਾਦ ਹੈ ਜਦੋਂ ਅਮਰੀਕਾ ਦੇ ਵਿੱਚ ਮਿਲਵਾਕੀ ਦੇ ਵਿੱਚ ਇੰਸੀਡੈਂਟ ਹੋਇਆ ਸੀ, ਸਾਡੇ 6 ਗੁਰੂ ਘਰ ਦੇ ਸੇਵਾਦਾਰ ਮਾਰੇ ਗਏ ਸੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ punjab ਚੰਡੀਗੜ੍ਹ ਤੋਂ ਚੱਲ ਕੇ ਦਿੱਲੀ, ਦਿੱਲੀ ਤੋਂ ਚੱਲ ਕੇ ਸਿੱਧੀ ਫਲਾਈਟ ਲੈ ਕੇ ਮਿਲਵਾਕੀ ਪਹੁੰਚੇ ਸੀ। ਔਰ ਮੈਨੂੰ ਯਾਦ ਹੈ 24 ਘੰਟੇ ਦੇ ਵਿੱਚ ਵਿੱਚ ਉਹਦੇ ਘਰਾਂ 'ਚ ਜਾ ਵੜੇ ਸੀ, ਉਹਦੇ ਘਰਾਂ ਜਾ ਕੇ ਦੁੱਖ ਤਕਲੀਫ ਸੁਣੀ, ਜੋ ਕਿਹਾ ਉਹ ਕਰਕੇ ਦਿੱਤਾ। ਉਹਦੀ ਬਦੌਲਤ ਅਮਰੀਕਾ ਦੇ ਪ੍ਰੈਜ਼ੀਡੈਂਟ ਨੂੰ ਆਉਣਾ ਪਿਆ, ਉਹਦੀ ਵਾਈਫ ਨੂੰ ਆਉਣਾ ਪਿਆ, ਅਟਾਰਨੀ ਜਨਰਲ ਨੂੰ ਆਉਣਾ ਪਿਆ, ਸਾਡੇ ਐਮਬੈਸਡਰ ਨੂੰ ਜਾਣਾ ਪਿਆ। ਮੈਂ ਸਮਝਦਾ, ਮੈਨੂੰ ਦੱਸ ਦਿਓ ਕਿਤੇ ਵੀ ਇੱਦਾਂ ਦੀਆਂ ਗੱਲਾਂ ਹੋਈਆਂ ਹੋਣ। ਜੋ
ਤੁਹਾਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਜਿਹੜੇ ਹੈਗੇ ਇਸ ਮੁੱਦੇ ਤੇ ਰਾਜਨੀਤੀ ਦਾ ਕੁਝ ਫਾਇਦਾ ਲੈਣਾ ਚਾਹੁੰਦੇ ਨੇ ਤਾਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਫਾਇਦਾ ਹੋ ਸਕੇ ਜੀ?
ਕੈਪਟਨ ਅਮਰਿੰਦਰ ਸਿੰਘ ਮੈਦਾਨ ਛੱਡ ਗਏ, ਉਹਨਾਂ ਨੂੰ ਪਤਾ ਲੱਗਾ ਕਿ ਸਾਡਾ ਕੋਈ ਵੱਟੀ ਦਾ ਹੈ ਨਹੀਂ। ਉਹ ਤਾਂ ਹੁਣ ਜਿਵੇਂ ਕਹਿੰਦੇ ਨਾ ਵੀ ਹਾਰੀ ਹੋਈ ਲੜਾਈ ਲੜ ਰਹੇ ਨੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਕੋਈ ਵੱਟੀ ਦਾ ਹੈ ਨਹੀਂ। ਤੁਸੀਂ ਦੇਖੋਗੇ ਕਿ ਉਹਨਾਂ ਦੀ ਜਿਹੜੀ ਚਾਲ ਢਾਲ ਬਹੁਤ ਸਲੋ ਹੋ ਗਈ। ਇਹਦਾ ਇਹੀ ਕਾਰਨ ਹੁੰਦਾ ਕਿ ਜਦੋਂ ਕੋਈ ਇਲੈਕਸ਼ਨ ਹੋਵੇ, ਕੋਈ ਹੋਰ ਹੋਵੇ, ਜਦੋਂ ਬੰਦਾ ਹਾਰ ਦੇ ਮੂਡ 'ਚ ਹੋਵੇ ਨਾ, ਫਿਰ ਉਹ ਐਕਟੀਵਿਟੀ ਘਟਾ ਦਿੰਦਾ ਆਪਣੀ। ਸੋ ਇਹ ਹੁਣ ਤੁਸੀਂ ਆਪ ਦੀ ਵੀ ਗੱਲ ਦੇਖ ਲਓ, ਕਾਂਗਰਸ ਦੀ ਵੀ ਗੱਲ ਦੇਖ ਲਓ, ਉਹਨਾਂ ਸਾਰਿਆਂ ਦੀ ਐਕਟੀਵਿਟੀ ਘਟਾਈ ਹੋਈ ਹੈ।
ਨਵਜੋਤ ਸਿੰਘ ਸਿੱਧੂ ਅਤੇ ਕੈਪਟਨ ਦਾ ਜੋ ਅੱਜ ਮੀਡੀਆ 'ਚ ਖਬਰ ਹੈ ਕਿ ਨਵਜੋਤ ਸਿੰਘ ਸਿੱਧੂ, ਰਾਹੁਲ ਗਾਂਧੀ ਤੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਹੈ ਅੱਜ ਮੀਟਿੰਗ ਕਰਨ ਜਾ ਰਹੇ ਹੈਗੇ।
ਦੇਖੋ, ਮੀਟਿੰਗ ਕਰ ਲੈਣ, ਜਿਹੜੀ ਮਰਜ਼ੀ ਕਰ ਲੈਣ। ਪਹਿਲੀ ਗੱਲ, ਸਿੱਧੂ ਇਹਨਾਂ ਨੂੰ ਗਾਲਾਂ ਕੱਢਦਾ ਸੀ, ਅਮਰਿੰਦਰ ਕਹਿੰਦਾ ਸੀ ਇਹਦੇ ਵਰਗਾ ਮਾੜਾ ਬੰਦਾ ਕੋਈ ਨਹੀਂ। ਇਹ ਤਾਂ ਹੁਣ ਜਿਵੇਂ ਨਾ ਜਦੋਂ ਬੰਦਾ ਡੁੱਬਦਾ ਹੈ, ਕੋਈ ਚੀਜ਼ ਨਾ ਹੋਵੇ, ਉਹ ਇਹਨੂੰ ਵੀ ਪਾਣੀ ਨੂੰ ਹੱਥ ਪਾਉਂਦਾ, ਮੈਂ ਇੱਥੇ ਹੀ ਬਚ ਜਾਂ, ਇੱਥੇ ਹੀ ਬਚ ਜਾਂ, ਪਰ ਬਚ ਨਹੀਂ ਸਕਦਾ। ਬਚ ਸਕਦਾ ਕੋਈ ਬੰਦਾ ਨਹਿਰ 'ਚ ਡਿੱਗ ਜੇ? ਨਹੀਂ ਬਚ ਸਕਦਾ। ਸੋ ਇਹਨਾਂ ਦਾ ਹੁਣ ਬਚਾਅ ਦਾ ਕੋਈ ਹੈ ਨਹੀਂ, ਕੋਈ ਇਕੱਠੇ ਹੋ ਜਾਣ, ਕੋਈ ਨਾ ਹੋ ਜਾਣ। ਜਿੰਨੀ ਮਿਹਨਤ ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ punjab ਕਰ ਸਕਦੇ ਨੇ, ਜਿਹੜਾ ਵਿਜ਼ਨ ਸਾਹਿਬ ਸੁਖਬੀਰ ਸਿੰਘ ਬਾਦਲ ਪ੍ਰਧਾਨ shiromani akali dal ਦੇ ਵਿੱਚ ਹੈ, ਮੇਰਾ ਖਿਆਲ ਹੈ ਵੀ ਦੁਨੀਆ ਦੇ ਵਿੱਚ ਕੋਈ ਬੰਦਾ ਹੈ ਨਹੀਂ।
ਠੀਕ ਹੈ।
ਮਜੀਠੀਆ।
ਸਰਦਾਰ ਸਰਜੀਤ ਸਿੰਘ ਰੱਖੜਾ ਜਿੰਦਾਬਾਦ। ਸਰਦਾਰ ਸਰਜੀਤ ਸਿੰਘ ਰੱਖੜਾ ਜਿੰਦਾਬਾਦ। ਸਰਦਾਰ ਸਰਜੀਤ ਸਿੰਘ ਰੱਖੜਾ।
ਅੱਜ ਮੈਂ ਸਮਝਦਾ ਸਾਹਿਬ Bikram singh majithia ਜੋ ਕੈਬਨਿਟ ਮੰਤਰੀ ਨੇ, ਅੱਜ Youth ਦੇ ਕਰਤਾ ਧਰਤਾ ਨੇ, ਉਹਨਾਂ ਦੇ ਸਰਪ੍ਰਸਤੀ ਹੇਠ mohali ਤੋਂ ਚੱਲ ਕੇ ਜਿਹੜਾ ਇਤਿਹਾਸਕ ਰੋਡ ਸ਼ੋਅ ਹੋਇਆ, patiala ਧਰਤੀ 'ਤੇ ਪਹੁੰਚਿਆ ਤੇ ਉੱਥੇ ਅਸੀਂ ਜੋ ਆਪਣੇ shiromani akali dal ਦੇ ਬਤੌਰ ਮੈਂ ਮੁੱਖ ਸੇਵਾਦਾਰ ਹੋਣ ਦੇ ਨਾਤੇ ਔਰ ਸਮੁੱਚੀ ਮੇਰੀ ਟੀਮ ਨੇ ਮਾਰਕੀਟ ਦੇ ਦਫ਼ਤਰ ਦੇ ਸਾਹਮਣੇ ਅਸੀਂ ਉਹਨਾਂ ਨੂੰ ਜੀ ਆਇਆਂ ਵੀ ਕਿਹਾ ਔਰ ਧੰਨਵਾਦ ਵੀ ਕੀਤਾ, ਤਾਂ ਕਿ ਜਿਹੜਾ Youth ਦੀ ਰੈਲੀ ਨੇ ਇਹ ਸਾਬਤ ਕਰਤਾ ਕਿ 2017 ਜੋ ਮਿਸ਼ਨ ਹੈ, ਲੱਖਾਂ ਦੀ ਤਾਦਾਦ ਨੌਜਵਾਨਾਂ ਨੇ ਸੜਕਾਂ 'ਤੇ ਉਤਰ ਕੇ ਇਹ ਸਾਬਤ ਕਰਤਾ ਕਿ ਆਉਣ ਵਾਲੀ ਸਰਕਾਰ shiromani akali dal ਤੇ ਭਾਰਤੀ ਜਨਤਾ ਪਾਰਟੀ ਅਵਸ਼ ਬਣੇਗੀ।
ਮੈਂ ਅੱਜ ਜੋ ਰੋਡ ਸ਼ੋਅ mohali ਤੋਂ ਸਟਾਰਟ ਹੋਇਆ ਹੈ, ਉਹਦੇ ਵਿੱਚ ਮੇਰੀ ਇੱਕ ਅਖਲਾਕੀ ਡਿਊਟੀ ਬਣਦੀ ਸੀ ਪਾਰਟੀ ਦਾ ਛੋਟਾ ਜਿਹਾ ਸਿਪਾਹੀ ਹੋਣ ਦੇ ਨਾਤੇ, ਕਿਉਂਕਿ ਸਰਕਾਰ ਨੇ ਮੈਨੂੰ ਬਤੌਰ ਚੇਅਰਮੈਨ ਮਾਰਕੀਟ ਕਮੇਟੀ ਲਾਇਆ ਹੈ, ਉਸ ਕਰਕੇ ਮੇਰਾ ਫਰਜ਼ ਬਣਦਾ ਸੀ ਆਪਣੇ ਸਾਥੀਆਂ ਸਮੇਤ ਸੈਂਕੜਿਆਂ ਦੀ ਗਿਣਤੀ ਜਿਹੜੇ ਨੌਜਵਾਨ ਤੇ ਅਕਾਲੀ ਦਲ ਦੇ ਆਗੂ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬ ਰਖੜਾ ਸਾਹਿਬ, ਉਹਨਾਂ ਦੀ ਅਗਵਾਈ 'ਚ ਅਸੀਂ ਉਹਨਾਂ ਦਾ ਮਾਣ ਸਨਮਾਨ ਕੀਤਾ ਔਰ ਅੱਜ ਦਾ ਇਹ ਕਾਫਲਾ ਦੇਖ ਕੇ ਮਨ ਗਦਗਦ ਹੋ ਉੱਠਿਆ। ਆਉਣ ਵਾਲਾ ਸਮਾਂ ਜਿਹੜਾ 2017 ਦਾ, ਉਹ 100 ਨਹੀਂ 110% ਸਾਡਾ ਹੈ। ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਆਪ ਜੀ ਦੇਖ ਰਹੇ ਹੋ patiala tv। Patiala TV ਜੋੜੇ ਆਪ ਜੀ ਨੂੰ ਸੋਹਣੇ punjab ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ patiala TV।
Guru Nanak Institute of Medical Technology, Dubai Global Achiever Award ਨਾਲ ਸਨਮਾਨਿਤ, IPMT university ਅਤੇ PTU ਤੋਂ ਮਾਨਤਾ ਪ੍ਰਾਪਤ। 10ਵੀਂ ਅਤੇ ਪਲੱਸ 2 ਤੋਂ ਬਾਅਦ OT, DMLT, X-ray, ophthalmic assistant, ECG, physiotherapy ਡਿਪਲੋਮੇ। ਇੱਥੇ computerised lab, operation theatre, X-ray plant, ECG machine, eye testing ਅਤੇ ਚਸ਼ਮੇ ਬਣਾਉਣ ਦੀਆਂ ਮਸ਼ੀਨਾਂ ਵੀ ਮੌਜੂਦ ਹਨ। ਹੋਸਟਲ ਵਿੱਚ ਖਾਣੇ ਦਾ ਖਾਸ ਪ੍ਰਬੰਧ। ਅੱਜ ਹੀ ਸੰਪਰਕ ਕਰੋ Guru Nanak Institute of Medical Technology, main road, factory area, ਨੇੜੇ ਸ਼ਿਵ ਮੰਦਿਰ, patiala।